ਧੋਖੇ ਧੜੀਆਂ ਕਰਦੀ ਆ ਨਾ, ਤੁਹਾਨੂੰ ਮੈਂ ਜਿਹੜੀ ਹੱਡ ਨਾਲ ਬੀਤੀ ਆ ਨਾ, ਉਹ ਦੱਸਣ ਲੱਗੀ ਆ। ਕੋਈ ਤਾਂ ਦੱਸਦਾ ਜੱਗ ਬੀਤੀ ਤੇ ਮੈਂ ਤੁਹਾਨੂੰ ਦੱਸਦੀ ਆ ਆਪਦੀ ਹੱਡ ਬੀਤੀ। ਜਿਨ੍ਹਾਂ ਦੇ ਮੈਂ ਕੰਮ ਤੇ ਪਹਿਲਾਂ ਲੱਗੀ ਸੀ ਨਾ, ਉਹ ਸਾਰਾ ਪਰਿਵਾਰ ਬਾਹਰ ਚਲਿਆ ਗਿਆ ਤੇ ਮੈਨੂੰ ਕਹਿੰਦੇ ਨਾ ਵੀ ਤੂੰ ਕੰਮ ਤੋਂ ਛੁੱਟੀ ਕਰ ਲੈ, ਅਸੀਂ ਜਦੋਂ ਦੁਬਾਰੇ ਛੁੱਟੀ ਆਵਾਂਗੇ ਤੈਨੂੰ ਕੰਮ ਤੇ ਲਾ ਲਾਂਗੇ ਤੇ ਤੂੰ ਓਨਾ ਚਿਰ ਆਪਦਾ ਕੋਈ ਕੰਮ ਲੱਭ ਲੈ। ਹੁਣ ਮੈਨੂੰ ਤਾਂ ਬਈ ਕੰਮ ਬਿਨਾਂ ਸਰਦਾ ਨਹੀਂ ਸੀ, ਮੈਂ ਤਾਂ ਕੰਮ ਲੱਭਣਾ ਹੀ ਸੀਗਾ ਤੇ ਮੈਂ ਕੰਮ ਲੱਭਣਾ ਸ਼ੁਰੂ ਕਰਤਾ। ਕਦੇ ਮੈਂ ਕਿਸੇ ਨੂੰ ਕਹਾਂ ਮੈਂ ਕੰਮ ਤੇ ਲੱਗਣਾ, ਕਦੇ ਕਿਸੇ ਨੂੰ ਕਹਾਂ ਮੈਂ ਕੰਮ ਤੇ ਲੱਗਣਾ। ਤੇ ਇੱਕ ਬੁੜੀ ਨੇ ਮੈਨੂੰ ਦੱਸ ਪਾਈ, ਕਹਿੰਦੀ ਨਾ ਵੀ ਤੂੰ ਕੰਮ ਤੇ ਲੱਗਣਾ? ਮੈਂ ਕਿਹਾ ਹਾਂ ਲੱਗਣਾ। ਕਹਿੰਦੀ ਚੱਲ ਮੈਂ ਤੈਨੂੰ ਦੱਸਦੀ ਆ ਵੀ ਤੂੰ ਕੰਮ ਤੇ ਕਿਹਦੇ ਤੈਨੂੰ ਘੱਲਣਾ, ਮੈਂ ਕੰਮ ਤੇ ਘੱਲਦੀ ਆ। ਮੈਂ ਕਿਹਾ ਚੱਲ ਕੋਈ ਨਹੀਂ, ਘੱਲਦੀ ਵੀ ਜਾ ਵੜੂੰਗੀ, ਮੈਨੂੰ ਤਾਂ ਕੰਮ ਦੀ ਲੋੜ ਹੀ ਆ ਵੀ ਮੈਂ ਆਪਦੇ ਜਵਾਕ ਪਾਲਣੇ ਆ। ਕਹਿੰਦੀ ਚੱਲ ਠੀਕ ਆ, ਚੱਲ ਹੋਈ ਗੱਲ ਸਾਡੀ। ਮੈਨੂੰ ਉਹਨੇ ਭੇਜਤਾ, ਕਹਿੰਦੀ ਫਲਾਨੇ ਪਾਸੇ ਨਹਿਰ ਦੇ ਰਾਹ ਨਾ ਫਲਾਨਿਆਂ ਦਾ ਘਰ ਤੇ ਉੱਥੇ ਜਾ ਕੇ ਨਾ ਵੀ ਤੂੰ ਜਾ ਵੜਾ ਤੇ ਉਹਨਾਂ ਦਾ ਫੋਨ ਨੰਬਰ ਦੇਤਾ। ਮੈਂ ਲਾ ਲਿਆ ਤੇ ਲਾ ਕੇ ਮੈਂ ਉਹਨਾਂ ਦੇ ਚਲੀ ਗਈ ਕੰਮ ਦਾ ਪੁੱਛਣ। ਜਦੋਂ ਮੈਂ ਕੰਮ ਦਾ ਪੁੱਛਣ ਜਾ ਵੜੀ ਤੇ ਮੈਂ ਉੱਥੇ ਜਾ ਕੇ ਗੱਲ ਕੀਤੀ, ਮੈਂ ਕਿਹਾ ਹਾਂ ਭਾਈ ਵੀ ਤੁਸੀਂ ਬੁੜੀ ਭਾਲਦੇ ਆ ਕੰਮ ਤੇ, ਵੀ ਤੁਹਾਨੂੰ ਬੁੜੀ ਚਾਹੀਦੀ? ਕਹਿੰਦੇ ਹਾਂ ਬੁੜੀ ਤਾਂ ਚਾਹੀਦੀ ਆ। ਮੈਂ ਕਿਹਾ ਵੀ ਕਿੰਨੇ ਪੈਸੇ ਦਵੋਗੇ? ਕਹਿੰਦੇ ਤੂੰ ਦੱਸ ਕਿੰਨੇ ਪੈਸੇ ਲਏਂਗੀ? ਮੈਂ ਕਿਹਾ ਵੀ ਤੁਸੀਂ ਦੱਸੋ ਵੀ ਕੀ ਕੀ ਕੰਮ ਆ। ਕਹਿੰਦੇ ਰੋਟੀ ਵੀ ਲਾਹੁਣੀ, ਭਾਂਡੇ ਵੀ ਮਾਂਜਣੇ, ਝਾੜੂ ਪੋਚਾ ਵੀ ਕਰਨਾ ਤੇ ਸਾਡੇ ਬੱਚੇ ਵੀ ਸਾਂਭਣੇ, ਜਦੋਂ ਅਸੀਂ ਇੱਧਰ ਉੱਧਰ ਜਾਇਆ ਕਰਾਂਗੇ ਵੀ ਘਰੇ ਸ਼ਰਾਰਤਾਂ ਨਾ ਕਰਨ, ਸਮਾਨ ਨਾ ਵਿਗਾੜਨ ਕੋਈ। ਮੈਂ ਕਿਹਾ ਵੀ ਚਲੋ ਠੀਕ ਆ। ਕਹਿੰਦੇ ਭਾਂਡਾ ਠੀਕਰ ਜੋ ਝਾੜੂ ਪੋਚਾ ਕੱਪੜਾ ਲੀੜਾ ਰੋਟੀ ਪਾਣੀ ਸਭ ਕਰਨਾ। ਮੈਂ ਕਿਹਾ ਵੀ ਠੀਕ ਆ, ਮਨਜ਼ੂਰ ਆ। ਮੈਂ ਕਿਹਾ ਤੁਸੀਂ ਪੈਸੇ ਦੱਸੋ ਵੀ ਕਿੰਨੇ ਦਓਗੇ? ਮੈਨੂੰ ਕਹਿੰਦੇ ਵੀ ਤੂੰ ਦੱਸ ਕਿੰਨੇ। ਮੈਂ ਕਿਹਾ ਵੀ ਤੁਸੀਂ ਦੱਸੋ, ਜੇ ਤਾਂ ਮੈਨੂੰ ਵਾਰਾ ਖਾਣਗੇ ਮੈਂ ਲੱਗ ਜੂੰਗੀ, ਜੇ ਮੈਨੂੰ ਨਾ ਵਾਰਾ ਖਾਣਗੇ ਮੈਂ ਨਾ ਲੱਗੂੰਗੀ। ਕਹਿੰਦੇ ਪਹਿਲੇ ਮਹੀਨੇ ਤਾਂ ਦੇਵਾਂਗੇ ਅਸੀਂ 10,000 ਰੁਪਈਆ। ਮੈਂ ਕਿਹਾ ਹਾਂਜੀ। ਕਹਿੰਦੇ ਦੂਜੇ ਮਹੀਨੇ ਦੇਵਾਂਗੇ ਅਸੀਂ 20,000। ਮੈਂ ਕਿਹਾ ਵੀ ਠੀਕ ਆ। ਕਹਿੰਦੇ ਤੀਜੇ ਮਹੀਨੇ ਦੇਵਾਂਗੇ 30,000 ਤੇ 5 ਮਹੀਨੇ ਅਸੀਂ ਰਹਿਣਾ ਤੇ ਚੌਥੇ ਮਹੀਨੇ ਅਸੀਂ ਦੇਵਾਂਗੇ ਤੈਨੂੰ 40,000 ਤੇ ਪੰਜਵੇਂ ਮਹੀਨੇ ਜਦੋਂ ਅਸੀਂ ਜਾਣਾ ਹੋਇਆ, ਚੱਲ ਕੋਈ ਨਹੀਂ, ਅਸੀਂ ਰੱਜੇ ਪੁੱਜੇ ਬੰਦੇ ਆ, ਸਾਨੂੰ ਕੀ ਫਰਕ ਪੈਂਦਾ, ਤੈਨੂੰ ਅਸੀਂ 50,000 ਰੁਪਈਆ ਤਨਖਾਹ ਦੇ ਜਾਂਗੇ ਜਾਣ ਲੱਗੇ। ਮੈਂ ਕਿਹਾ ਫਿਰ ਤੁਸੀਂ ਪੰਜਵੇਂ ਮਹੀਨੇ ਸੱਦ ਲਿਓ, ਵੀ ਮੈਂ ਐਵੇਂ 10,000 ਤੇ 20 ਤੇ 30 ਤੇ 40 ਤੇ ਤੁਰੀ ਫਿਰੂ, ਤੇ ਚੱਲ ਤੁਸੀਂ 50 ਤੇ ਸੱਦ ਲਿਓ, ਮੇਰੀ ਵੀ ਕੋਈ ਗਰਜ ਨਿਕਲ ਜੂ। ਉਹਨਾਂ ਨੇ ਨੰਬਰ ਲੈ ਲਿਆ, ਮੈਨੂੰ ਅੱਜ ਤੱਕ ਫੋਨ ਨਹੀਂ ਲਾਇਆ। ਪਤਾ ਨਹੀਂ ਉਹਨਾਂ ਦੇ ਦਿਲ ਤੇ ਕੀ ਬੀਤੀ ਕੀ ਨਹੀਂ, ਜਾਂ ਉਹਨਾਂ ਨੂੰ ਇਦੋਂ ਸਸਤੀ ਬੁੜੀ ਮਿਲ ਗਈ ਜਾਂ ਇਦੋਂ ਦੋ ਛਿੱਲੜ ਵੱਧ ਦੇਣ ਦਾ ਇਰਾਦਾ ਹੋਊ, ਆਂਹਦੇ ਹੋਣੇ ਗਰੀਬ ਆਦਮੀ ਦਾ ਕੋਈ ਫਾਇਦਾ ਹੋ ਜੂ। ਆਹ ਹਾਲ ਆ ਅੱਜ ਕੱਲ੍ਹ ਲੋਕਾਂ ਦੇ। ਮੈਨੂੰ ਉਹਨਾਂ ਨੇ ਮੁੜ ਕੇ ਫੋਨ ਹੀ ਨਹੀਂ ਲਾਇਆ। ਹੁਣ ਤੁਸੀਂ ਦੱਸੋ ਵੀ ਕੀ ਗੱਲ ਹੋ ਸਕਦੀ ਆ, ਕੀ ਬਾਤ ਹੋ ਸਕਦੀ ਆ। ਮੈਂ ਤਾਂ ਹੈਰਾਨ ਹੋਈ ਪਈ ਸੋਚ ਸੋਚ ਕੇ ਵੀ ਮੈਂ ਤਾਂ ਇੰਨੇ ਪੈਸੇ ਮੰਗੇ ਤੇ ਮੈਂ ਤਾਂ ਚੱਲ ਕਿਹਾ ਵੀ ਚੱਲ ਮੈਂ ਪੰਜਵੇਂ ਮਹੀਨੇ ਤੁਹਾਡੇ ਕੰਮ ਤੇ ਆ ਜਾਊਂਗੀ, ਤੁਸੀਂ ਮੈਨੂੰ 50,000 ਰੁਪਈਆ ਦੇ ਦਿਓ ਜੇ, ਤੇ ਮੈਂ ਤੁਹਾਡੇ ਲਾਸਟ ਵਾਲੇ ਮਹੀਨੇ ਕੰਮ ਕਰ ਦੂੰਗੀ, ਜਿਹੜਾ ਹੋਇਆ ਕੋਈ ਰੋਟੀ ਪਾਣੀ ਝਾੜੂ ਪੋਚਾ ਬੱਚੇ ਵੀ ਸਾਂਭ ਦੂੰ ਮੈਂ, ਤੇ ਕੰਮ ਵੀ ਜਿੰਨਾ ਕਹੋਗੇ ਉਨਾ ਹੀ ਕਰ ਦੂੰ। ਵੀ ਮੈਂ ਆਏਂ ਨਹੀਂ ਵੀ ਮੈਂ ਇਕੱਲੇ ਬੱਚੇ ਸਾਂਭ ਕੇ ਤੇ ਬਹਿ ਜਾਇਆ ਕਰੂੰਗੀ, ਮੈਂ ਰੋਟੀ ਪਾਣੀ ਵੀ ਕਰੂੰ, ਝਾੜੂ ਪੋਚਾ ਵੀ ਲਾਊਂ, ਤੁਹਾਡਾ ਵਿਹੜਾ ਵੀ ਸੰਭਰ ਦਿਆ ਕਰੂੰਗੀ। ਤੇ ਮੈਨੂੰ ਉਹ ਅੱਜ ਫੋਨ ਲਾਉਂਦੇ। ਹੁਣ ਮੈਨੂੰ ਤਾਂ ਹੈਰਾਨਗੀ ਹੋਈ ਪਈ ਹੈ ਵੀ ਲੋਕ ਐਂ ਕਿਉਂ ਕਰਦੇ ਆ ਧੜੀਆਂ ਧੋਖੇ। ਵੀ ਜੇ ਤੁਸੀਂ ਮੇਰੇ ਨਾਲ ਗਰੀਬਣੀ ਨਾਲ ਗੱਲ ਕੀਤੀ, ਤੁਸੀਂ ਮੈਨੂੰ ਕੰਮ ਤੇ ਲਾ ਲਓ, ਤੁਸੀਂ ਕਾਹਤੋਂ ਮੈਨੂੰ ਤਨਖਾਹ ਤੇ ਗੱਲ ਕਰਕੇ ਆਏ? ਵੀ ਤੁਸੀਂ ਇੱਕ ਵਾਰੀ ਫੋਨ ਤਾਂ ਲਾਉਂਦੇ, ਚੱਲ ਮੈਂ ਕੋਈ 5-7 ਹਜ਼ਾਰ ਘਟਾ ਲੈਂਦੀ, ਚੱਲ ਤੁਸੀਂ ਨਾ ਮੈਨੂੰ 50 ਦਿੰਦੇ, ਮੈਨੂੰ 45 ਦੇ ਦਿੰਦੇ। ਕੋਈ ਹਾਲ ਨਹੀਂ ਲੋਕਾਂ ਦਾ, ਮੈਂ ਤਾਂ ਸਮਝ ਤੋਂ ਬਾਹਰ ਹੋਈ ਪਈ ਹੈ ਗੱਲ।